ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਵਦੀਪ ਸਿੰਘ ਨਾਂ ਜੀ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਪਿੰਡ ਤੇ ਮੋਬਾਈਲ ਨੰਬਰ ਜੀ?
ਪੰਜਾਸੀ ਦੋ ਅੱਸੀ ਸਤੱਤਰ ਇੱਕ ਸੌ ਇਕਾਹਠ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਝੋਟੀ ਦੀ ਕੀ ਡਿਟੇਲ ਆ ਜੀ?
ਬਾਈ ਝੋਟੀ ਬਹੁਤ ਸਾਊ ਆ।
ਠੀਕ, ਕਿੰਨੇ ਮਹੀਨਿਆਂ ਦੀ ਗੱਭਣ ਆ ਜੀ ਇਹ?
ਇਹ ਬਾਈ ਛੇ ਪੌਣੇ ਛੇ ਮਹੀਨੇ ਦੀ ਗੱਭਣ ਆ ਪੂਰੀ।
ਠੀਕ ਆ, ਪੌਣੇ ਛੇ ਮਹੀਨਿਆਂ ਦੀ ਗੱਭਣ, ਆਪਣੇ ਘਰ ਦੀ ਝੋਟੀ ਆ ਜੀ?
ਘਰੇ ਮੈਂ ਆਪਣੀ ਜੀ।
ਠੀਕ ਹੈ ਜੀ, ਘਰ ਦੀ ਝੋਟੀ। ਤੇ ਮਾਂ ਦੇ ਦੁੱਧ ਰਿਕਾਰਡ ਕੀ ਹੈ ਜੀ?
ਇਹ ਮਾਂ ਦਾ ਵੀ ਸਾਢੇ ਬਾਰਾਂ ਕਿਲੋ ਦੁੱਧ ਦਿੰਦੀ ਸੀ, ਸਾਢੇ ਛੇ ਛੇ।
ਠੀਕ ਆ, ਬਾਈ ਦੇ ਘਰ ਦੀ ਝੋਟੀ, ਬਾਈ ਕਹਿੰਦਾ ਇਹਦੀ ਮਾਂ ਦਾ ਸਾਢੇ ਬਾਰਾਂ ਕਿਲੋ ਦੁੱਧ ਚੋਇਆ ਹੋਇਆ ਏ ਤੇ ਛੇ ਮਹੀਨਿਆਂ ਦੀ ਗੱਭਣ ਆ ਜੀ।
ਹਾਂ, ਛੇਆਂ ਤੋਂ ਥੋੜ੍ਹੇ ਦਿਨ ਘੱਟ ਆ, ਲਿਖੇ ਪਏ ਦਿਨ ਆਪਣੇ।
ਠੀਕ ਠੀਕ ਆ ਜੀ, ਬਾਈ ਕਹਿੰਦਾ ਬਾਕੀ ਆਪਣੇ ਕੋਲ ਲਿਖਤ ਹੈਗੀ ਆ, ਛੇ ਮਹੀਨਿਆਂ ਤੋਂ ਥੋੜ੍ਹੇ ਦਿਨ ਹੀ ਘੱਟ ਆ। ਤੇ ਇਹਦਾ ਸੀਮਨ ਵਗੈਰਾ ਕਿਹੜਾ ਲੱਗਿਆ ਵਾ ਜੀ?
ਇਹ ਹਰਿਆਣੇ ਦਾ ਸਾਹਣਾ ਹਿਸਾਰ ਦਾ, ਉਹ ਆਪਣੇ ਘਰੇ ਪਿਆ।
ਲਹੌਰੀ ਬੁੱਲ।
ਹਾਂ,
ਬਾਈ ਲਹੌਰੀ ਬੁੱਲ ਦਾ ਸੀਮਨ ਲੱਗਿਆ, ਰਿਕਾਰਡ ਹੈਗਾ ਜੀ ਆਪਣੇ ਕੋਲ?
ਆਪਣੇ ਘਰੇ ਪਿਆ।
ਬਾਈ ਕਹਿੰਦਾ ਆਪਣੇ ਕੋਲ ਪ੍ਰੋਪਰ ਰਿਕਾਰਡ ਹੈਗਾ ਤੇ ਜਿਹੜਾ ਡਾਕਟਰ ਨੇ ਸੀਮਨ ਭਰਿਆ ਉਹ ਜ਼ਿੰਮੇਵਾਰੀ ਦੇ ਸਕਦਾ ਜੀ?
ਉਹ ਡਾਕਟਰ ਆਪਣੇ ਪਿੰਡ ਦਾ ਹੀ ਆ, ਜਿਵੇਂ ਬਿਲਕੁਲ ਜ਼ਿੰਮੇਵਾਰੀ ਹੈ, ਡਾਕਟਰ
ਠੀਕ ਹੈ ਜੀ, ਬਾਈ ਦਾ ਬਾਈ ਕੋਲ ਪ੍ਰੋਪਰ ਰਿਕਾਰਡ ਆ ਤੇ ਜਿਹੜੇ ਡਾਕਟਰ ਨੇ ਸੀਮਨ ਭਰਿਆ ਉਹ ਬੰਦਾ ਡਾਕਟਰ ਜ਼ਿੰਮੇਵਾਰੀ ਲੈਂਦਾ।
ਪਿੰਡ ਦਾ ਹੀ ਆ ਬੰਦਾ।
ਤੋਰ ਕੇ ਦਿਖਾ ਦਿਓ ਜੀ। ਮੂੰਹੋਂ ਕਿੰਨੇ ਦੰਦ ਆ ਜੀ?
ਇਹ ਚਾਰ ਦੰਦ ਆ ਜੀ।
ਠੀਕ ਆ, ਮੂੰਹ ਤੋਂ ਚਾਰ ਦੰਦ ਆ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਵੱਡੇ ਕੱਦ ਕਾਠ ਦੀ, ਹੈਵੀ ਵੇਟ ਦੀ ਝੋਟੀ। ਝੋਲੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਰੋਕ ਲਈ ਬਾਈ। ਝੋਲੀ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ, ਕੋਈ ਵਾਧੂ ਸ਼ਾਖ ਨਹੀਂ ਜੀ। ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ। ਕੁੰਡਾ ਸਿੰਗ, ਵੱਡੇ ਕੱਦ ਕਾਠ ਦੀ ਤੇ ਮੂੰਹੋਂ ਚਾਰ ਦੰਦ। ਬੰਨ ਲਓ ਜੀ। ਠੰਡੀ ਸੀਲ ਬਹੁਤ ਜ਼ਿਆਦਾ। ਬਾਕੀ ਬਾਈ ਕੋਲ ਪ੍ਰੋਪਰ ਰਿਕਾਰਡ ਪਿਆ, ਲਹੌਰੀ ਬੁੱਲ ਦਾ ਸੀਮਨ ਲੱਗਿਆ ਹੋਇਆ ਹੈ ਜੀ। ਝੋਲੀ ਇੱਕ ਵਾਰੀ ਫਿਰ ਨੇੜੇ ਤੋਂ ਚੈੱਕ ਕਰ ਲਓ ਜੀ। ਬੰਦ ਜੀ, ਬੰਦ। ਝੋਲੀ ਇੱਕ ਵਾਰੀ ਨੇੜੇ ਤੋਂ ਚੈੱਕ ਕਰ ਸਕਦੇ ਆ ਜੀ। ਚਾਰੇ ਥਣ ਸੋਹਣੇ ਨਿਖੜਵੇਂ। ਕੀ ਮੁੱਲ ਹੈ ਜੀ ਇਹਦਾ?
ਇਹਦਾ ਜੀ ਸਹੀ ਮੁੱਲ ਸੱਠ ਹਜ਼ਾਰ ਰੁਪਏ,
ਹਾਂਜੀ, ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਜੀ?
ਮਾੜਾ ਮੋਟਾ ਹੋਊ, ਬਾਹਲਾ ਨਹੀਂ ਜੀ, ਬਾਹਲਾ ਬਾਹਲਾ।
ਠੀਕ ਆ, ਬਾਈ ਕਹਿੰਦਾ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਕੋਈ ਵੀਰ ਆਊਗਾ ਥੋੜਾ ਮੋਟਾ ਮਾਨਤਾਨ ਜ਼ਰੂਰ ਕਰਾਂਗੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦਾ ਹੈ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।